ਆਹ ਦੇਖੋ ਤੁਸੀਂ ਇੱਧਰ,
ਇਹ ਕੀ ਪਾਣੀ ਹੈ ਜੀ?
ਇਹ ਪਾਣੀ ਹੈ ਜੀ। ਤੁਹਾਨੂੰ ਪਾਣੀ ਬੜਾ ਕਾਰੀਗਰ ਹੈ।
ਪੀ ਲਈ ਜੀ ਪਾਣੀ?
ਨਹੀਂ ਨਹੀਂ ਨਹੀਂ, ਐ ਨਹੀਂ ਪੀਣਾ, ਐ ਨਹੀਂ ਪੀਣਾ ਜੀ।
ਹਾਂਜੀ
ਰੱਖੋ ਤੁਸੀਂ, ਤਲੀ ਕਰੋ ਤੁਸੀਂ। ਇਹ ਆਪ ਚਮਚਾ ਭਰ ਲਈ, ਇਹ ਲਓ ਜੀ, ਇਹਨੂੰ ਚੱਟ ਲਓ।
ਜੀ। ਇਹ ਪਾਣੀ ਤਾਂ ਨਹੀਂ ਲੱਗਦਾ ਜੀ, ਇਹ ਤਾਂ ਭਾਰੀ ਹੈ ਪਾਣੀ ਨਾਲੋਂ।
ਤੁਸੀਂ ਦੇਖੋ, ਪੀਓ ਜੀ ਪੀਓ।
ਮੈਂ ਤਾਂ ਪੀਣ ਲੱਗਿਆ ਸੀ।
ਆਹ ਦੇਖੋ, ਮੈਂ ਤਾਂ ਆਪ ਪੀ ਕੇ ਤੁਹਾਨੂੰ ਤਲੀ ਦੇ ਉੱਤੇ ਰੱਖਿਆ।
ਅੱਛਾ, ਇਹਨੂੰ ਤਲੀ ਦੇ ਉੱਤੇ ਰੱਖ ਕੇ।
ਇਹਦੇ ਅੰਦਰ ਹਿਊਮਨ ਟੱਚ ਨਹੀਂ ਹੁੰਦਾ, ਟੋਟਲੀ ਅਨਟੱਚਡ ਹੁੰਦੇ, ਤਾਂ ਹੀ ਇਹਨੂੰ ਵਰਜਨ ਕੋਕੋਨਟ ਆਇਲ ਕਹਿੰਦੇ ਆ।
ਅੱਛਾ,
ਜਦੋਂ ਇਹ ਟੱਚ ਹੋ ਗਿਆ, ਅੱਛਾ ਹੁਣ ਲੋਕ ਕੀ ਕਰਦੇ ਵੀ ਸਟੀਲ ਦੇ ਚਮਚੇ ਦੇ ਵਿੱਚ ਪਾ ਕੇ ਤੇ ਸਿੱਧਾ ਮੂੰਹ 'ਚ ਲੈ ਜਾਂਦੇ ਆ। ਸਟੀਲ ਦੇ ਨਾਲ ਵੀ ਨਹੀਂ ਟੱਚ ਕਰਨਾ।
ਗਰਮੀਆਂ ਦੇ ਵਿੱਚ ਤੁਸੀਂ ਕਹਿ ਰਹੇ ਸੀ ਅੱਜ ਤੁਸੀਂ ਉਹ ਨੁਸਖਾ ਦੇਣ ਵਾਲੇ ਹੋ ਕਿ ਤੁਹਾਡੀਆਂ ਗਰਮੀਆਂ ਕਿਵੇਂ ਲੰਘ ਗਈਆਂ ਤੁਹਾਨੂੰ ਪਤਾ ਹੀ ਨਹੀਂ ਲੱਗਣਾ।
ਜੇ ਮੈਂ ਤੁਹਾਨੂੰ ਕੋਈ ਇਸ ਤਰ੍ਹਾਂ ਦਾ ਨੁਕਤਾ ਦੇ ਦੇਵਾਂ ਜਿਹਦੇ ਨਾਲ ਤੁਹਾਡੀ ਚਮੜੀ ਵੀ ਸਾਫ਼ ਹੋ ਜੇ, ਤੁਹਾਨੂੰ ਕੋਈ ਚਮੜੀ ਦਾ ਰੋਗ ਆ ਉਹ ਵੀ ਠੀਕ ਹੋਣ ਲੱਗ ਜੇ, ਤੁਹਾਨੂੰ ਅੱਖਾਂ ਦੀ ਰੋਸ਼ਨੀ 'ਚ ਦਿੱਕਤ ਆ ਉਹ ਵੀ ਬੈਟਰ ਹੋਣ ਲੱਗ ਜੇ, ਅੱਖਾਂ ਦੇ ਮੂਹਰੇ ਜਾਲਾ ਆਉਂਦਾ ਉਹ ਵੀ ਇੰਪਰੂਵ ਹੋਣ ਲੱਗ ਜੇ, ਰੇਸ਼ਾ ਰਹਿੰਦਾ ਉਹ ਵੀ ਠੀਕ ਹੋਣ ਲੱਗ ਜੇ, ਕਬਜ਼ ਰਹਿੰਦੀ ਆ ਉਹ ਵੀ ਠੀਕ ਹੋਣ ਲੱਗ ਜੇ। ਇਹ ਚੀਜ਼ ਤੁਹਾਡੇ ਬਹੁਤ ਚੀਜ਼ਾਂ 'ਚ ਕੰਮ ਕਰੇਗੀ। ਇਹ ਟੋਟਲੀ ਲਿਵਰ ਵਾਸਤੇ ਆ, ਇਹ ਸਿਰਫ ਔਰ ਸਿਰਫ ਲਿਵਰ ਦੇ ਉੱਤੇ ਕੰਮ ਕਰਦੀ ਹੈ। ਓਬਵੀਅਸਲੀ ਜਦੋਂ ਤੁਹਾਡਾ ਲਿਵਰ ਸਾਫ਼ ਆ, ਤੁਹਾਡਾ ਪੇਟ ਸਾਫ਼ ਆ, ਤੁਹਾਡੀ ਸਕਿਨ ਵੀ ਵਧੀਆ ਹੋ ਜਾਣੀ ਆ, ਤੁਹਾਡਾ ਵੈਸੇ ਹੀ ਸਰੀਰ ਹਲਕਾ ਹਲਕਾ ਰਹਿਣ ਲੱਗ ਜਾਣਾ।
ਜੀ ਜੀ।
ਸੋ ਇਸ ਲਈ ਇਹਦਾ ਤੁਸੀਂ ਕਰਨਾ ਕੀ ਹੈ, ਸਵੇਰੇ ਖਾਲੀ ਪੇਟ ਉੱਠੇ, ਜਿੰਨੀਆਂ ਬਿਮਾਰੀਆਂ ਮੈਂ ਲੋਕਾਂ ਨੂੰ ਦੱਸੀਆਂ ਨੇ ਨਾ, ਇਹ ਸਾਰੀ ਬਿਮਾਰੀਆਂ ਵਾਲੇ ਨੂੰ ਵਰਤਣਾ ਸ਼ੁਰੂ ਕਰੋ। ਜ਼ਿਆਦਾ ਵੱਡਾ ਚੈਲੰਜ ਵੀ ਨਹੀਂ ਦਿੰਦਾ, ਇੱਕ ਹਫਤੇ ਦਾ ਵਨ ਸਿੰਗਲ ਵੀਕ ਤੁਸੀਂ ਇਹਨੂੰ ਫੋਲੋ ਕਰੋ ਤੇ ਤੁਹਾਨੂੰ ਪਤਾ ਲੱਗ ਜੂ ਵੀ ayurveda ਦੀ ਤਾਕਤ ਕਿਹਨੂੰ ਕਹਿੰਦੇ ਆ। ਸਵੇਰੇ ਉੱਠੋ, ਇੱਕ ਚਮਚਾ ਆਪਦੀ ਤਲੀ ਤੇ ਰੱਖੋ, ਚੱਟ ਜੋ ਉੱਤੇ ਦੀ ਪੀਓ ਉਹਨੂੰ ਗੁਣਗੁਣਾ ਪਾਣੀ, ਤੇ ਇੱਕ ਹਫਤੇ ਬਾਅਦ ਤੁਹਾਡਾ ਚੈਨਲ ਆ, ਤੁਹਾਨੂੰ ਵੈਸੇ ਹੀ ਕਮੈਂਟ ਮੈਸੇਜ ਇੰਨੇ ਆ ਜਾਣੇ ਆ, ਤੁਸੀਂ ਕਹੋਗੇ ਲੋਕ ਤਾਂ ਤੇਲ ਪੀਣੋਂ ਹੀ ਨਹੀਂ ਹਟਦੇ।
ਜੀ
ਜਿਨ੍ਹਾਂ ਲੋਕਾਂ ਨੂੰ ਰੇਸ਼ੇ ਦੀ ਦਿੱਕਤ ਆ, ਜਿਨ੍ਹਾਂ ਲੋਕਾਂ ਨੂੰ ਕੰਨਾਂ ਦੇ ਵਿੱਚ ਖਾਜ ਦੀ ਦਿੱਕਤ ਆ, ਕੰਨਾਂ ਦੇ ਅੰਦਰ ਬੈਕਟੀਰੀਆ ਬਣਦਾ ਵਾ, ਸਕਿਨ ਨਹੀਂ ਗਲੋ ਕਰਦੀ, ਤੁਸੀਂ ਰਾਤ ਨੂੰ ਆਪਦੀ ਸਕਿਨ ਧੋਵੋ ਸਾਫ਼ ਪਾਣੀ ਦੇ ਨਾਲ, ਨਾਰਮਲ ਰਨਿੰਗ ਵਾਟਰ ਦੇ ਨਾਲ ਉਹਨੂੰ ਧੋ ਲਿਆ ਜੀ। ਉਸ ਤੋਂ ਬਾਅਦ ਤੁਸੀਂ ਆਪਦਾ ਧੋ ਕੇ ਫੇਸ ਨਾਰੀਅਲ ਪਾਣੀ, ਜਿਹੜਾ ਆਹ ਨਾਰੀਅਲ ਦਾ ਤੇਲ ਆ, ਤੁਸੀਂ ਨੇ ਆਪਦੇ ਚਾਰੇ ਚਿਹਰੇ 'ਤੇ ਲਾਓ, ਆਪਦੇ ਬੁੱਲਾਂ 'ਤੇ ਲਾਓ, ਬੁੱਲਾਂ ਦੀ ਲਾਲੀ ਤੁਸੀਂ ਗੱਲ ਹੀ ਛੱਡ ਦਿਓ, ਚਿਹਰੇ ਦੇ ਉੱਤੇ ਗਲੋ ਨੂਰ ਮੁਕਾਬਲੇ ਕਿਸੇ ਚੀਜ਼ ਦਾ ਨਹੀਂ।
ਜੀ।
ਐਸਿਡ ਬਣਨਾ ਸ਼ੁਰੂ ਹੋ ਜਾਂਦਾ, ਸਕਿਨ ਦੀ ਇਨਫੈਕਸ਼ਨ ਖਾਜ ਦੀ ਸ਼ੁਰੂ ਹੋ ਜਾਂਦੀ ਹੈ ਲੋਕਾਂ ਨੂੰ, ਕਬਜ਼ ਦੀ ਦਿੱਕਤ। ਜਦੋਂ ਕਬਜ਼ ਤੁਹਾਡੀ ਦੋ ਦਿਨ ਤੱਕ ਤੁਹਾਨੂੰ ਪੋਟੀ ਨਹੀਂ ਨਾ ਆਈ, ਤੁਸੀਂ ਜਦੀ ਸਮਝ ਲਓ ਵੀ ਇੱਕ ਲਾਲ ਬੱਤੀ ਤੁਹਾਡੀ ਖੋਪੜੀ ਦੇ ਅੰਦਰ ਜਗ ਜਾਣੀ ਚਾਹੀਦੀ ਆ।
ਤੁਹਾਡੇ ਨੱਕ ਦੇ ਅੰਦਰ ਹਰ ਟਾਈਮ, ਜਿਹਨਾਂ ਲੋਕਾਂ ਨੂੰ ਜਿਵੇਂ ਕਹਿੰਦੇ ਨੱਕ ਦੇ ਅੰਦਰ ਹਰ ਟਾਈਮ ਖਾਜ ਜਾਂ ਚੂਹੇ ਰਹਿੰਦੇ ਆ, ਉਹ ਲੋਕੀ ਯੂਜ਼ ਕਰਨ, ਕੋਈ ਖਾਜ ਨਹੀਂ ਸਾਰੀ ਦਿਹਾੜੀ, ਬਹੁਤ ਵਧੀਆ। ਧੁੰਨੀ ਦੇ ਵਿੱਚ ਇਹ ਤੇਲ ਲਾਓ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਚਾਹੇ ਗਰਮੀਆਂ ਹੋਣ, ਚਾਹੇ ਸਰਦੀਆਂ ਹੋਣ, ਚਾਹੇ ਬਰਸਾਤਾਂ ਹੋਣ, ਕੁਦਰਤ ਨੇ ਸਾਨੂੰ ਬੜੇ ਨਾਯਾਬ ਤੋਹਫੇ ਨੇ ਜਿਹੜੇ ਉਹ ਦਿੱਤੇ ਹੋਏ ਨੇ। ਕੁਦਰਤ ਨੂੰ ਪਤਾ ਸੀ ਕਿ ਇਨਸਾਨ ਨੂੰ ਕਿਹੜੇ-ਕਿਹੜੇ ਦਿੱਕਤਾਂ, ਪਰੇਸ਼ਾਨੀਆਂ ਸਰਦੀਆਂ ਦੇ ਵਿੱਚ, ਬਰਸਾਤਾਂ ਦੇ ਵਿੱਚ ਤੇ ਗਰਮੀਆਂ ਦੇ ਵਿੱਚ ਖਾਸ ਕਰਕੇ ਆਉਂਦੀਆਂ ਨੇ ਤੇ ਉਹਨਾਂ ਦਾ ਸਬਸਟੀਟਿਊਟ ਹੈ ਜਿਹੜਾ ਉਹ ਉਹਨੇ ਆਲਰੇਡੀ ਇਸ ਧਰਤੀ ਮਾਂ ਦੀ ਕੁੱਖ ਦੇ ਵਿੱਚ ਰੱਖਿਆ ਹੋਇਆ ਹੈ। ਜ਼ਰੂਰਤ ਹੈ ਸਾਨੂੰ ਲੱਭਣ ਦੀ ਤੇ ਅਸੀਂ ਕਿਸ ਤਰੀਕੇ ਨਾਲ ਉਹਦੇ ਇਸਤੇਮਾਲ ਦੀ ਔਰ ਉਹਦੇ ਫਾਇਦਾ ਲੈਣ ਦੀ। ਇਹ ਸਾਰੀਆਂ ਗੱਲਾਂ ਬਾਤਾਂ ਅੱਜ ਅਸੀਂ ਕਰਾਂਗੇ। ਗਰਮੀਆਂ ਦੇ ਮੌਸਮ ਦੇ ਵਿੱਚ ਆਪਣੇ ਸਰੀਰ ਦਾ ਅਸੀਂ ਖਿਆਲ ਕਿਵੇਂ ਰੱਖ ਸਕਦੇ ਹਾਂ, ਕਿ ਜਿਹੜੀ ਚੀਜ਼ ਹੈਗੀ ਹੈ, ਕਿਹੜੀ ਚੀਜ਼ ਹੈਗੀ ਜਿਸ ਦੇ ਇਸਤੇਮਾਲ ਨਾਲ ਗਰਮੀਆਂ ਦੇ ਵਿੱਚ ਤੁਹਾਡਾ ਜਿਹੜਾ ਸਰੀਰ ਹੈਗਾ ਉਹ ਫੁੱਲਾਂ ਵਰਗਾ ਰਹੇਗਾ। ਇਸ ਮੁੱਦੇ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਨਾਲ ਬੈਠੇ ਨੇ ਜਿਹੜੀ ayurveda ਦੇ ਪ੍ਰਬੰਧਕ ਯੋਧਾ ਸਿੰਘ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫਿਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸ਼ੁਕਰੀਆ ਇੰਨਾ ਪਿਆਰ ਦੇਣ ਲਈ ਔਰ ਬਹੁਤ ਬਹੁਤ ਅਸੀਂ ਤੁਹਾਡਾ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹਾਂ ਜੀ ਸਾਰਿਆਂ ਦਾ।
ਅੱਛਾ ਯੋਧਾ ਜੀ, ਗਰਮੀਆਂ ਦੇ ਵਿੱਚ ਤੁਸੀਂ ਕਹਿ ਰਹੇ ਸੀ ਅੱਜ ਤੁਸੀਂ ਉਹ ਨੁਸਖਾ ਦੇਣ ਵਾਲੇ ਹੋ ਕਿ ਤੁਹਾਡੀਆਂ ਗਰਮੀਆਂ ਕਿਵੇਂ ਲੰਘ ਗਈਆਂ ਤੁਹਾਨੂੰ ਪਤਾ ਹੀ ਨਹੀਂ ਲੱਗਣਾ।
ਮੈਂ ਕਹਿੰਦਾ ਜੀ ਬਹੁਤ, ਜਿਵੇਂ ਤੁਸੀਂ ਨਾ ਬੜੀ ਸੋਹਣੀ ਗੱਲ ਕਹੀ, ਮੈਂ ਬੜੀ ਗੌਰ ਨਾਲ ਸੁਣੀ ਵੀ ਕੁਦਰਤ ਦੇ ਵਿੱਚ ਬੜਾ ਬਲ ਆ ਔਰ ਉਹ ਕੁਦਰਤ ਦਾ ਬਲ ਸਿਰਫ ਸਾਨੂੰ ਕੱਢਣਾ ਆ ਜਾਏ ਔਰ ਸਾਨੂੰ ਉਹਦੀ ਕੀਮਤ ਪਤਾ ਲੱਗ ਜੇ ਤੇ ਗਰਮੀ ਕੀ ਸਰਦੀ ਕੀ ਆਨੰਦ ਬਸ ਚ ਨਿਕਲਦਾ ਫਿਰ ਸਾਰਾ ਕੁਛ।
ਜੀ। ਮਤਲਬ ਫਿਰ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਤੁਹਾਨੂੰ ਸਰਦੀ ਨਹੀਂ ਵਧੀਆ ਲੱਗਣੀ ਹੈ, ਤੁਹਾਨੂੰ ਗਰਮੀਆਂ ਵੀ ਉਨੀ ਵਧੀਆ ਲੱਗਣਗੀਆਂ, ਤੁਹਾਨੂੰ ਬਰਸਾਤਾਂ 'ਚ ਵੀ ਉਨਾ ਹੀ ਆਨੰਦ ਆਏਗਾ ਜੇਕਰ ਉਹਦੇ ਵੱਲੋਂ ਦਿੱਤੀਆਂ ਗਈਆਂ ਵੱਖੋ ਵੱਖ ਚੀਜ਼ਾਂ ਨੂੰ ਅਸੀਂ ਇਸਤੇਮਾਲ ਕਰਨਾ ਸਿੱਖ ਜਾਈਏ।
ਬਿਲਕੁਲ ਬਿਲਕੁਲ ਸਰ, ਦੇਖੋ ਇੱਕ ਚੀਜ਼ ਸਮਝਣ ਦੀ ਲੋੜ ਆਪਾਂ ਨੂੰ, ਬੜੀ ਪਿਆਰੀ ਚੀਜ਼ ਆ। ਜਦੋਂ ਅਸੀਂ ਤੰਦਰੁਸਤ ਆ ਨਾ ਤਾਂ ਸਾਡੇ ਅੱਗੇ ਮਾੜੀ ਤੋਂ ਮਾੜੀ ਸਿਚੁਏਸ਼ਨ ਵੀ ਆ ਜੇ, ਸਾਡਾ ਦਿਮਾਗ ਕਹਿੰਦਾ ਕੋਈ ਨਹੀਂ, ਸਾਂਭ ਲਾਂਗੇ, ਕਰ ਲਾਂਗੇ, ਕੁਛ ਹੱਲ ਕਰ ਲਾਂਗੇ।
ਹੂੰ ਜੀ।
ਹੁਣ ਇੱਕ ਬੰਦਾ ਬੁਖਾਰ ਚੜਿਆ ਹੋਇਆ, ਚਾਰ ਦਿਨ ਹੋ ਗਏ ਪੋਟੀ ਨਹੀਂ ਆ ਰਹੀ, ਹੁਣ ਉਹ ਬੰਦਾ ਆਪਦੇ ਬਿਸਤਰ 'ਤੇ ਪਿਆ, ਮੇਰੇ ਵਰਗਾ ਉਹਦੇ ਕੋਲੇ ਜਾਂਦਾ, ਆ ਲੈ ਯਾਰ usa ਦੀ ਤੇਰਾ ਵੀਜ਼ਾ ਲੱਗ ਗਿਆ, ਕਰ ਟੇਚੀ ਪੈਕ ਆਪਾਂ ਚੱਲੀਏ। ਕਹੂਗਾ ਬਾਈ ਜੀ ਚਾਰ ਦਿਨ ਹੋ ਗਏ ਪੋਟੀ ਨਹੀਂ ਆ ਰਹੀ, ਬੁਖਾਰ ਉਤਰ ਨਹੀਂ ਰਿਹਾ, ਪੋਟੀ ਕਰਨ ਦਾ ਜੀਅ ਕਰਦਾ, ਬਾਥਰੂਮ ਜਾਂਦੇ ਆ ਲੱਗਦਾ ਵੀ ਪੋਟੀ ਆਊਗੀ, ਆਉਂਦੀ ਜਿਵੇਂ ਚੂਹੇ ਦੀ ਮੀਂਗਣਾ ਹੁੰਦੀ ਇੰਨੀ ਕੁ ਪੋਟੀ ਆਉਂਦੀ।
ਵੈਸੇ ਤਾਂ ਇਹ ਪ੍ਰੋਬਲਮ ਤਾਂ ਅੱਜ ਕੱਲ੍ਹ ਹਰੇਕ ਨੂੰ ਹੀ ਹੈ ਜੀ, ਲਗਭਗ ਲਗਭਗ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਔਰ ਇਹਦੇ ਵਿੱਚ ਇੱਕ ਇੱਕ ਮੈਂ ਕਹਿੰਦਾ ਛੋਟੀ ਚੀਜ਼ ਦੇ ਉੱਤੇ ਆਪਾਂ ਜੇ ਸਿਰਫ ਧਿਆਨ ਦੇ ਦਈਏ ਨਾ, ਸਾਰੀ ਚੀਜ਼ ਕਲੀਨ ਹੋ ਜਾਣੀ ਆ।
ਹੂੰ ਉਹ ਕੀ ਛੋਟੀ ਜਿਹੀ ਚੀਜ਼ ਕੀ ਹੈ?
ਉਹ ਛੋਟੀ ਚੀਜ਼ ਹੈਗੀ ਆ ਪਾਣੀ।
ਅੱਛਾ,
ਲੋਕਾਂ ਦਾ, ਅੱਛਾ ਤੁਸੀਂ ਆਪਦੇ ਆਪ 'ਤੇ ਆਪਾਂ ਲਾ ਕੇ ਦੇਖਦੇ ਹਾਂ, ਕਿੰਨੇ ਕੁ ਲੋਕਾਂ ਨੂੰ ਜਾਣਦੇ ਆ, ਤੁਸੀਂ ਵੀ ਸਫ਼ਰ ਕਰਦੇ ਹੋ, ਮੈਂ ਕਈ ਯਾਰ ਦੋਸਤ ਹੈਗੇ ਸਾਡੇ, ਜਦੋਂ ਅਸੀਂ ਉਹਨਾਂ ਨਾਲ ਸਫ਼ਰ ਕਰਦੇ ਹਾਂ, ਮੈਂ ਆਪ ਇਹ ਗੱਲ ਕਹਿੰਦਾ, ਮੇਰੇ ਕੋਈ ਖਾਸ ਇਹੋ ਜਿਹੇ ਯਾਰ ਦੋਸਤ ਨਹੀਂ ਜਿਹੜੇ ਅੱਧੇ ਘੰਟੇ ਬਾਅਦ ਜਾਂ ਘੰਟੇ ਬਾਅਦ ਇਹ ਕਹਿੰਦੇ ਹੋਣ ਯਾਰ ਪਾਣੀ ਨਾ ਪੀ ਲਈਏ ਆਪਾਂ। ਉਹ ਇਹ ਜ਼ਰੂਰ ਕਹਿ ਦੇਣਗੇ ਯਾਰ ਆਪਾਂ ਪੈਪਸੀ ਨਾ ਪੀ ਲਈਏ, ਆਪਾਂ ਯਾਰ ਕੁਛ ਖਾ ਨਾ ਲਈਏ, ਕੁਛ ਚਟਰ ਪੁਟਰ ਨਾ ਖਾ ਲਈਏ, ਪਰ ਉਹ ਪਾਣੀ ਦਾ ਜ਼ਿਕਰ ਨਹੀਂ ਕਰਦੇ।
ਹੂੰ
ਔਰ ਬੜੀ ਹੈਰਾਨੀ ਵਾਲੀ ਗੱਲ ਆ, ਉਦੋਂ ਹੈਰਾਨੀ ਵਾਲੀ ਗੱਲ ਉਦੋਂ ਹੋ ਜਾਂਦੀ ਆ ਜਦੋਂ ਕਹਿੰਦੇ ਪਝੱਤਰ ਪਰਸੈਂਟ ਹੀ ਪਾਣੀ ਅੰਦਰ, ਤੁਹਾਡੀ ਗੱਡੀ ਚੱਲਦੀ ਪਾਣੀ ਤੇ, ਤੇ ਪਾਣੀ ਦਾ ਤੁਸੀਂ ਪੁੱਛ ਤਿੱਛ ਕੋਈ ਨਹੀਂ।
ਹੂੰ ਹੂੰ ਤੇ ਤੁਸੀਂ ਕਹਿ ਰਹੇ ਵੀ ਅੱਜ ਤੁਹਾਨੂੰ ਇਸ ਤਰ੍ਹਾਂ ਦਾ ਨੁਸਖਾ ਫਾਰਮੂਲਾ ਦੇਣਾ ਹੈ ਕਿ ਜਿਹੜੀਆਂ ਤੁਹਾਡੀਆਂ ਸਾਰੀਆਂ ਰੜਕਾਂ ਕੱਢ ਦੇਗਾ, ਸਰੀਰ ਦੀਆਂ ਘਾਟਾਂ ਸਾਰੀਆਂ ਪੂਰੀਆਂ ਕਰ ਦੇਗਾ। ਉਹ ਕੀ ਐਟਮ ਹੈਗੀ ਹੈ ਜਿਹੜੀ ਪਾਣੀ ਦੇ ਵਿੱਚ ਅਸੀਂ ਮਿਲਾ ਕੇ ਲੈਣੀ ਹੈ?
ਫਰੂਕੀ ਜੀ, ਜੇ ਮੈਂ ਤੁਹਾਨੂੰ ਇੱਕ ਗੱਲ ਕਵਾਂ, ਜਿੰਨੇ ਲੋਕ ਇਹ ਵੀਡੀਓ ਦੇਖ ਰਹੇ, ਜੇ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਕਵਾਂ ਵੀ ਜੇ ਮੈਂ ਤੁਹਾਨੂੰ ਕੋਈ ਇਸ ਤਰ੍ਹਾਂ ਦਾ ਨੁਕਤਾ ਦੇ ਦੇਵਾਂ ਜਿਹਦੇ ਨਾਲ ਤੁਹਾਡੀ ਚਮੜੀ ਵੀ ਸਾਫ਼ ਹੋ ਜੇ, ਤੁਹਾਨੂੰ ਕੋਈ ਚਮੜੀ ਦਾ ਰੋਗ ਆ ਉਹ ਵੀ ਠੀਕ ਹੋਣ ਲੱਗ ਜੇ, ਤੁਹਾਨੂੰ ਅੱਖਾਂ ਦੀ ਰੋਸ਼ਨੀ 'ਚ ਦਿੱਕਤ ਆ ਉਹ ਵੀ ਬੈਟਰ ਹੋਣ ਲੱਗ ਜੇ, ਅੱਖਾਂ ਦੇ ਮੂਹਰੇ ਜਾਲਾ ਆਉਂਦਾ ਉਹ ਵੀ ਇੰਪਰੂਵ ਹੋਣ ਲੱਗ ਜੇ, ਰੇਸ਼ਾ ਰਹਿੰਦਾ ਉਹ ਵੀ ਠੀਕ ਹੋਣ ਲੱਗ ਜੇ, ਕਬਜ਼ ਰਹਿੰਦੀ ਆ ਉਹ ਵੀ ਠੀਕ ਹੋਣ ਲੱਗ ਜੇ, ਭੁੱਖ ਨਹੀਂ ਲੱਗਦੀ ਉਹ ਵੀ ਠੀਕ ਹੋਣ ਲੱਗ ਜੇ, ਟੱਟੀਆਂ ਲੱਗੀਆਂ ਹੋਈਆਂ ਨੇ ਉਹ ਵੀ ਠੀਕ ਹੋ ਜੇ।
ਹੂੰ ਹੂੰ
ਇਦੋਂ ਵੱਧ ਤੁਸੀਂ ਦੱਸੋ ਹੋਰ ਕਿਹੜੀ ਕਿਹੜੀ ਚੀਜ਼ ਗਿਣਾ ਦਈਏ?
ਇੱਕੋ ਹੀ ਨੁਕਤੇ ਨਾਲ
ਇੱਕੋ ਸਿੰਗਲ ਨੁਕਤਾ ਜੇ ਤੁਸੀਂ ਇਹਨੂੰ ਅਪਣਾ ਲਿਆ, ਔਰ ਇਹ ਨਹੀਂ ਹੈਗਾ ਵੀ ਸਿਰਫ ਗਰਮੀ ਗਰਮੀ ਅਪਣਾਉਣਾ, ਇਹ ਨਹੀਂ ਹੈਗਾ ਸਿਆਲੋ ਸਿਆਲ ਅਪਣਾਉਣਾ, ਤੁਸੀਂ ਰਹਿੰਦੀ ਉਮਰ ਤੱਕ, ਅੱਜ ਜੇ ਤੁਹਾਡੀ ਬਾਈ ਸਾਲ ਦੀ ਉਮਰ ਆ, ਮੇਰੇ ਵਰਗੀ ਕਾਲੀ ਦਾੜੀ ਆ, ਬੁੜੇ ਹੋ ਜਾਓਗੇ ਜਿੱਦੇ, ਉਦੋਂ ਤੱਕ ਇਹ ਛੱਡਿਓ ਨਾ।
ਜੀ।
ਤੁਹਾਡੀ ਹੱਡੀਆਂ, ਲੋ ਸੁਣ ਲਓ, ਤੁਹਾਡੀਆਂ ਹੱਡੀਆਂ ਵਾਸਤੇ, ਤੁਹਾਡੇ ਮਸਲਸ ਵਾਸਤੇ, ਮਾਸਪੇਸ਼ੀਆਂ ਵਾਸਤੇ, ਸਕਿਨ ਵਾਸਤੇ ਬੜਾ ਸੌਖਾ ਜਿਹਾ ਨੁਕਤਾ।
ਕਿਹੜਾ ਨੁਕਤਾ ਫਾਰਮੂਲਾ ਜੀ?
ਆਹ ਦੇਖੋ ਤੁਸੀਂ ਇੱਧਰ,
ਇਹ ਕੀ ਪਾਣੀ ਹੈ ਜੀ?
ਇਹ ਪਾਣੀ ਹੈ ਜੀ, ਤੁਹਾਨੂੰ ਪਾਣੀ ਬੜਾ ਕਾਰੀਗਰ ਹੈ।
ਅੱਛਾ, ਪੀ ਲਈਏ ਜੀ ਪਾਣੀ?
ਨਹੀਂ ਨਹੀਂ ਨਹੀਂ, ਐ ਨਹੀਂ ਪੀਣਾ, ਐ ਨਹੀਂ ਪੀਣਾ, ਰੱਖੋ ਤੁਸੀਂ, ਤਲੀ ਕਰੋ ਤੁਸੀਂ।
ਹਾਂਜੀ, ਫਿਰ ਆਹ ਪਿਲਾ ਦਿਓ ਜੀ ਸਾਨੂੰ, ਆਹ ਪਾਣੀ ਨਹੀਂ ਪੀਣਾ
ਮੈਂ ਕਿਹਾ ਤੁਸੀਂ ਤਲੀ ਤੱਕ ਕਰੋ ਮਹਾਰਾਜ। ਇਹ ਆਪ ਚਮਚਾ ਭਰ ਲਈ, ਇਹ ਲਓ ਜੀ, ਇਹਨੂੰ ਚੱਟ ਲਓ।
ਜੀ। ਇਹ ਪਾਣੀ ਤਾਂ ਨਹੀਂ ਲੱਗਦਾ ਜੀ, ਇਹ ਤਾਂ ਭਾਰੀ ਹੈ ਪਾਣੀ ਨਾਲੋਂ।
ਤੁਸੀਂ ਦੇਖੋ, ਪੀਓ ਜੀ ਪੀਓ, ਆਹ ਦੇਖੋ ਮੈਂ ਤਾਂ ਆਪ ਪੀ ਕੇ ਹੁਣ ਤਲੀ ਦੇ ਉੱਤੇ ਰੱਖ ਕੇ।
ਮੈਂ ਤਾਂ ਪੀਣ ਲੱਗਿਆ ਸੀ। ਅੱਛਾ, ਇਹਨੂੰ ਤਲੀ ਤੇ ਉੱਤੇ ਰੱਖ ਕੇ, ਇਹ ਤਾਂ ਨਾਰੀਅਲ ਦਾ ਤੇਲ ਹੈ ਜੀ।
ਨਾਰੀਅਲ ਦਾ ਤੇਲ ਨਹੀਂ, ਵਰਜਨ ਕੋਕੋਨਟ ਆਇਲ ਆ ਇਹ।
ਅੱਛਾ, ਹਾਂਜੀ,
ਜਦੋਂ ਤੇਲ ਬਣਦਾ ਕੋਲਡ ਪ੍ਰੈਸਡ ਇਹ ਤੇਲ ਹੁੰਦੇ ਜੀ। ਦੂਸਰੀ ਗੱਲ, ਇਹਦੇ ਅੰਦਰ ਹਿਊਮਨ ਟੱਚ ਨਹੀਂ ਹੁੰਦਾ, ਟੋਟਲੀ ਅਨਟੱਚਡ ਹੁੰਦੇ, ਤਾਂ ਹੀ ਇਹਨੂੰ ਵਰਜਨ ਕੋਕੋਨਟ ਆਇਲ ਕਹਿੰਦੇ ਆ।
ਅੱਛਾ, ਓਕੇ,
ਜਦੋਂ ਇਹ ਟੱਚ ਹੋ ਗਿਆ, ਅੱਛਾ ਹੁਣ ਲੋਕ ਕੀ ਕਰਦੇ ਵੀ ਸਟੀਲ ਦੇ ਚਮਚੇ ਦੇ ਵਿੱਚ ਪਾ ਕੇ ਤੇ ਸਿੱਧਾ ਮੂੰਹ 'ਚ ਲੈ ਜਾਂਦੇ ਆ। ਸਟੀਲ ਦੇ ਨਾਲ ਵੀ ਨਹੀਂ ਟੱਚ ਕਰਨਾ ਤੁਸੀਂ, ਇਹਦੇ ਨਾਲ ਆਪਦੀ ਉਂਗਲ ਵੀ ਨਹੀਂ ਟੱਚ ਕਰਨੀ।
ਅੱਛਾ,
ਇਹਨੂੰ ਤਲੀ ਤੇ ਪਾਓ, ਤਲੀ ਤੇ ਪਾ ਕੇ ਸਿੱਧਾ ਆਪਦੀ ਜੀਭ ਨਾਲ ਚੱਟ ਜਾਓ।
ਓਕੇ।
ਅੱਛਾ ਸਵਾਦ ਇੰਨਾ, ਬੰਦਾ ਕਹੂਗਾ ਮੈਂ ਆਹ ਗਲਾਸ ਪਿਆ ਹੀ ਪੀ ਜਾ,
ਮੇਰਾ ਦਿਲ ਕਰਦਾ ਗਲਾਸ ਭਰਿਆ ਹੋਇਆ ਪਿਆ ਇਹਨੂੰ ਪੀ ਜੀਏ।
ਉਹ ਸਵਾਦ ਹੀ ਇੰਨਾ ਹੀ, ਸਵਾਦ ਹੀ ਬਹੁਤ ਜ਼ਿਆਦਾ। ਹੁਣ ਇਹਦੇ ਫਾਇਦੇ ਸੁਣ ਲਓ। ਜਦੋਂ ਤੁਸੀਂ ਸਵੇਰੇ ਉੱਠ ਖੜੇ,
ਮਤਲਬ ਪਹਿਲਾਂ ਤਾਂ ਇਹ ਕਲੀਅਰ ਕਰ ਦਈਏ ਅਸੀਂ ਕਿ ਜਦੋਂ ਵੀ ਤੁਸੀਂ ਵਰਜਨ ਕੋਕੋਨਟ ਆਇਲ ਦਾ ਇਸਤੇਮਾਲ ਕਰਨਾ ਹੈ ਤਾਂ ਉਹਦੇ ਵਿੱਚ ਮਨੁੱਖ ਵੱਲੋਂ ਬਣਾਈ ਗਈ ਕੋਈ ਵੀ ਚੀਜ਼ ਹੈਗੀ ਹੈ ਜਿਹੜੀ ਕੱਚ ਨੂੰ ਛੱਡ ਕੇ, ਉਹ ਟੱਚ ਨਹੀਂ ਹੋਣੀ ਚਾਹੀਦੀ ਉਹਨੂੰ।
ਬਿਲਕੁਲ ਨਹੀਂ ਹੋਣੀ ਚਾਹੀਦੀ, ਨਹੀਂ ਟੱਚ ਹੋਣੀ ਚਾਹੀਦੀ।
ਅੱਛਾ, ਉਹਦਾ ਕਾਰਨ ਜੀ?
ਉਹਦਾ ਕਾਰਨ ਇਹ ਆ ਬਈ ਜੀ ਆਪਾਂ ਨੂੰ ਨਹੀਂ ਪਤਾ ਉਹਦੇ ਅੰਦਰ ਕੀ ਬੈਕਟੀਰੀਆ। ਹੁਣ ਗਲਾਸ ਬਿਲਕੁਲ ਟਰਾਂਸਪੇਰੈਂਟ, ਆਪਾਂ ਨੂੰ ਐਟਲੀਸਟ ਅੰਡਰਸਟੈਂਡਿੰਗ ਆ ਸਕਦੀ ਵੀ ਠੀਕ ਹੈ, ਇਹ 'ਚ ਕੋਈ ਗੜਬੜ ਹੈ।
ਓਕੇ, ਠੀਕ ਹੈ। ਔਰ ਇਹਦੇ ਤੇ ਇਹਦੇ ਤੇ ਕੋਈ ਬੈਕਟੀਰੀਆ ਨਹੀਂ ਖੜਦਾ ਵੀ ਨਹੀਂ ਕੱਚ ਤੇ।
ਹੁਣ ਸਟੀਲ ਖੜਦਾ ਵੀ ਨਹੀਂ ਹੈਗਾ ਛੇਤੀ, ਹਨਾ।
ਠੀਕ ਹੈ।
ਸੋ ਇਸ ਲਈ ਇਹਦਾ ਤੁਸੀਂ ਕਰਨਾ ਕੀ ਹੈ, ਸਵੇਰੇ ਖਾਲੀ ਪੇਟ ਉੱਠੇ, ਜਿੰਨੀਆਂ ਬਿਮਾਰੀਆਂ ਮੈਂ ਲੋਕਾਂ ਨੂੰ ਦੱਸੀਆਂ ਨੇ ਨਾ, ਇਹ ਸਾਰੀ ਬਿਮਾਰੀਆਂ ਵਾਲੇ ਇਹਨੂੰ ਵਰਤਣਾ ਸ਼ੁਰੂ ਕਰੋ।
ਹੂੰ ਹੂੰ ਓਕੇ,
ਜ਼ਿਆਦਾ ਵੱਡਾ ਚੈਲੰਜ ਵੀ ਨਹੀਂ ਦਿੰਦਾ, ਇੱਕ ਹਫ਼ਤੇ ਦਾ, ਵਨ ਸਿੰਗਲ ਵੀਕ ਤੁਸੀਂ ਇਹਨੂੰ ਫੋਲੋ ਕਰੋ ਤੇ ਤੁਹਾਨੂੰ ਪਤਾ ਲੱਗ ਜੂ ਵੀ ayurveda ਦੀ ਤਾਕਤ ਕਿਹਨੂੰ ਕਹਿੰਦੇ ਆ।
ਹੂੰ ਓਕੇ। ਨਹੀਂ, ਅਸੀਂ ਸ਼ਾਇਦ ਤਾਂ ਜਵਾਕਾਂ ਦੀ ਤਲੀ ਦੇ ਉੱਤੇ ਜਿਹੜਾ ਚਟਾਇਆ ਜ਼ਰੂਰ ਹੈ, ਸਾਡੀ ਮਾਂ ਸਾਡੇ ਤਲੀ ਦੇ ਉੱਤੇ ਰੱਖਦੇ ਵੀ ਚੱਟ ਜੋ ਇਹਨੂੰ ਤਲੀ ਦੇ ਉੱਤੇ ਹੱਥ ਰੱਖ ਕੇ, ਤੇ ਤੁਸੀਂ ਇਹ ਤੇਲ ਚਟਾ ਰਹੇ ਹੋ ਤਲੀ ਦੇ ਉੱਤੇ ਰੱਖ ਕੇ।
ਚਟਾਇਆ ਬਿਲਕੁਲ। ਮੈਂ ਕਿਹਾ ਜੀ ਤੁਸੀਂ ਤੇਲ ਨਾ ਨਾ ਕਹੋ ਇਹਨੂੰ, ਇਹੀ ਤਾਂ ਪੰਗਾ ਪੈ ਜਾਂਦਾ। ਤੁਸੀਂ ਇਹਨੂੰ ਜੇ ਆਮ ਸਧਾਰਨ ਤੇਲ ਮੰਨਣ ਲੱਗੇ ਫਿਰ ਤਾਂ ਹੋ ਗਿਆ ਜੀ ਕੰਮ।
ਅੱਛਾ, ਆਮ ਸਧਾਰਨ ਨਹੀਂ ਹੈ ਇਹ।
ਆਮ ਸਧਾਰਨ ਤੇਲ ਨਹੀਂ, ਤੁਸੀਂ ਇਹਨੂੰ ਵਰਤ ਕੋਲਡ ਪ੍ਰੈਸਡ ਹੁੰਦਾ ਜੀ, ਲੱਕੜ ਦੇ ਤੁਸੀਂ ਕਹਿ ਲਓ ਕੂਲਾ ਹੁੰਦਾ, ਉਹਦੇ ਵਿੱਚ ਇਹਨੇ ਪ੍ਰੋਪਰ ਜਿਹੜਾ ਆਪਣਾ ਨਾਰੀਅਲ ਆ ਉਹਨੂੰ ਪੀਸ ਕੇ ਉਹਦਾ ਤੇਲ ਨਿਚੋੜਨਾ,
ਬਣਦਾ ਕਿਵੇਂ ਜੀ? ਅੱਛਾ, ਹੂੰ ਮਤਲਬ ਮੱਖਣ ਕੱਢਣਾ ਹੈ, ਨਾਰੀਅਲ ਦਾ ਮੱਖਣ ਹੈ।
ਮੱਖਣ ਹੈ ਨਾਰੀਅਲ ਦਾ, ਉਹਦੇ ਚੋਂ ਜਿਹੜਾ ਤੇਲ ਨਿਕਲਣਾ ਉਹ ਚੀਜ਼ ਆ।
ਓਕੇ, ਹੂੰ ਹੂੰ
ਸੋ ਜਦੋਂ ਨਾਰੀਅਲ ਦਾ ਮੱਖਣ ਕੱਢ ਕੇ ਉਹਦਾ ਜਿਹੜਾ ਤੇਲ ਨਿਕਲਣਾ ਉਹ ਚੀਜ਼ ਆ, ਅਨਟੱਚਡ ਹੁੰਦੀ ਆ।
ਓਕੇ
ਇਹਦੇ ਤੁਸੀਂ ਬੈਨੀਫਿਟ ਸੋਚ ਹੀ ਨਹੀਂ ਸਕਦੇ। ਤੁਸੀਂ ਸਵੇਰੇ ਉੱਠੋ, ਇੱਕ ਚਮਚਾ ਆਪਦੀ ਤਲੀ 'ਤੇ ਰੱਖੋ, ਚੱਟ ਜੋ ਉੱਤੇ ਦੀ ਪੀਓ ਉਹਨੂੰ ਗੁਣਗੁਣਾ ਪਾਣੀ, ਤੇ ਇੱਕ ਹਫ਼ਤੇ ਬਾਅਦ ਤੁਹਾਡਾ ਚੈਨਲ ਆ, ਤੁਹਾਨੂੰ ਵੈਸੇ ਹੀ ਕਮੈਂਟ ਮੈਸੇਜ ਇੰਨੇ ਆ ਜਾਣੇ ਆ, ਤੁਸੀਂ ਕਹੋਗੇ ਲੋਕ ਤਾਂ ਤੇਲ ਪੀਣੋਂ ਹੀ ਨਹੀਂ ਹਟਦੇ।
ਓਕੇ ਜੀ। ਅਸੀਂ ਪਾਣੀ ਪੀ ਲਈਏ,
ਤੁਸੀਂ ਪਾਣੀ ਪੀਣਾ ਚਾਹੋ ਪੀ ਲਓ।
ਗੁਨਗੁਨਾ ਜਿਹਾ ਪਾਣੀ।
ਫਿਰ ਦੂਸਰੀ ਗੱਲ, ਗੁਣਗੁਣਾ ਪਾਣੀ। ਇਹ ਜਿਨ੍ਹਾਂ ਲੋਕਾਂ ਨੂੰ ਰੇਸ਼ੇ ਦੀ ਦਿੱਕਤ ਆ, ਜਿਨ੍ਹਾਂ ਲੋਕਾਂ ਨੂੰ ਕੰਨਾਂ ਦੇ ਵਿੱਚ ਖਾਜ ਦੀ ਦਿੱਕਤ ਆ, ਕੰਨਾਂ ਦੇ ਅੰਦਰ ਬੈਕਟੀਰੀਆ ਬਣਦਾ ਵਾ, ਸਕਿਨ ਨਹੀਂ ਗਲੋ ਕਰਦੀ, ਤੁਸੀਂ ਰਾਤ ਨੂੰ ਆਪਦੀ ਸਕਿਨ ਧੋਵੋ ਸਾਫ਼ ਪਾਣੀ ਦੇ ਨਾਲ, ਨਾਰਮਲ ਰਨਿੰਗ ਵਾਟਰ ਦੇ ਨਾਲ ਉਹਨੂੰ ਧੋ ਲਿਆ ਜੀ। ਉਸ ਤੋਂ ਬਾਅਦ ਤੁਸੀਂ ਆਪਦਾ ਧੋ ਕੇ ਫੇਸ ਨਾਰੀਅਲ ਪਾਣੀ, ਜਿਹੜਾ ਆਹ ਨਾਰੀਅਲ ਦਾ ਤੇਲ ਆ, ਤੁਸੀਂ ਨੇ ਆਪਦੇ ਚਾਰੇ ਚਿਹਰੇ 'ਤੇ ਲਾਓ, ਆਪਦੇ ਬੁੱਲਾਂ 'ਤੇ ਲਾਓ, ਬੁੱਲਾਂ ਦੀ ਲਾਲੀ ਤੁਸੀਂ ਗੱਲ ਹੀ ਛੱਡ ਦਿਓ, ਚਿਹਰੇ ਦੇ ਉੱਤੇ ਗਲੋ, ਨੂਰ, ਮੁਕਾਬਲੇ ਕਿਸੇ ਚੀਜ਼ ਦਾ ਨਹੀਂ।
ਜੀ। ਹੂੰ ਅੱਛਾ,
ਤੁਹਾਡੇ ਨੱਕ ਦੇ ਅੰਦਰ ਹਰ ਟਾਈਮ, ਜਿਹਨਾਂ ਲੋਕਾਂ ਨੂੰ ਜਿਵੇਂ ਕਹਿੰਦੇ ਨੱਕ ਦੇ ਅੰਦਰ ਹਰ ਟਾਈਮ ਖਾਜ ਜਾਂ ਚੂਹੇ ਰਹਿੰਦੇ ਆ, ਉਹ ਲੋਕੀ ਯੂਜ਼ ਕਰਨ, ਕੋਈ ਖਾਜ ਨਹੀਂ ਸਾਰੀ ਦਿਹਾੜੀ, ਬਹੁਤ ਵਧੀਆ। ਧੁੰਨੀ ਦੇ ਵਿੱਚ ਇਹ ਤੇਲ ਲਾਓ, ਤੁਹਾਡੇ ਸਾਰਾ ਸਰੀਰ ਐਕਸਟਰਨਲੀ ਇੰਟਰਨਲੀ ਦੋਨੇ ਤਰੀਕੇ ਨਾਲ ਨਾਰੀਅਲ ਦੇ ਤੇਲ ਨੇ ਇੰਨਾ ਕੁ ਜ਼ਿਆਦਾ ਪੋਲਿਸ਼ ਕਰ ਦੇਣਾ ਵੀ ਤੁਸੀਂ ਉਹ ਤੋਂ ਬਾਅਦ ਜੋ ਖਾਓਗੇ ਨਹੀਂ, ਤੁਹਾਡੇ ਸਰੀਰ ਨੂੰ ਪਤਾ ਲੱਗੂ ਵੀ ਕੁਛ ਮਿਲਿਆ।
ਜੀ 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 ਜੀ।
ਸੋ ਇਹ ਤਾਕਤ ਆ।
ਅੱਛਾ ਸਰ, ਜਿਹੜੀਆਂ ਲੀਵਰ ਨਾਲ ਸੰਬੰਧਿਤ ਦਿੱਕਤਾਂ ਪਰੇਸ਼ਾਨੀਆਂ, ਉਹ ਉਹਦੇ 'ਚ ਕਿਵੇਂ ਤੁਸੀਂ ਕਹਿ ਰਹੇ ਸੀ ਉਹਦੇ 'ਚ ਵੀ ਇਹ ਨੁਸਖਾ ਫਾਰਮੂਲਾ ਲਾਭਕਾਰੀ ਹੋਣ ਵਾਲਾ?
ਦੇਖੋ, ਲਿਵਰ ਨੂੰ ਲੈ ਕੇ, ਪੇਟ ਨੂੰ ਲੈ ਕੇ, ਢਿੱਡ ਨੂੰ ਲੈ ਕੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਜੇ ਹੈ ਤਾਂ ਇੱਕੋ ਇੱਕ ਸਮੱਸਿਆ, ਤੁਹਾਡਾ ਪੇਟ ਸਾਫ਼ ਨਹੀਂ ਹੋ ਰਿਹਾ। ਜਦੋਂ ਪੇਟ ਸਾਫ਼ ਨਹੀਂ ਹੋ ਰਿਹਾ, ਲਿਵਰ ਇੱਕ ਤੁਹਾਡਾ ਸਮਝ ਲਓ ਮਜ਼ਦੂਰ ਹੈ ਸਰੀਰ ਦਾ। ਹੁਣ ਤੂੰ ਆਪਾਂ ਉਹਨੂੰ ਕਹਤਾ ਕੰਧ ਸਾਫ਼ ਕਰਨੀ ਆ, ਇਹ ਕੰਧ ਸਾਫ਼ ਹੋ ਨਹੀਂ ਰਹੀ, ਤਾਂ ਆਪਾਂ ਮਜ਼ਦੂਰ ਕੀ ਕਰੂਗਾ? ਵੱਧ ਜ਼ੋਰ ਲਾਊਗਾ। ਤਾਂ ਉਸੇ ਤਰ੍ਹਾਂ ਲੀਵਰ ਵੱਧ ਜ਼ੋਰ ਲਾਉਣ ਲੱਗ ਜਾਂਦਾ, ਵੱਧ ਜ਼ੋਰ ਲਾਉਣ ਲੱਗ ਜਾਂਦਾ, ਤੁਹਾਡੇ ਹਰ ਟਾਈਮ ਇੱਥੇ ਐਸਿਡ ਬਣਨਾ ਸ਼ੁਰੂ ਹੋ ਜਾਂਦਾ, ਸਕਿਨ ਦੀ ਇਨਫੈਕਸ਼ਨ, ਖਾਜ ਦੀ ਸ਼ੁਰੂ ਹੋ ਜਾਂਦੀ ਹੈ ਲੋਕਾਂ ਨੂੰ, ਕਬਜ਼ ਦੀ ਦਿੱਕਤ।
ਓਕੇ,
ਜਦੋਂ ਕਬਜ਼ ਤੁਹਾਡੀ ਦੋ ਦਿਨ ਤੱਕ ਤੁਹਾਨੂੰ ਪੋਟੀ ਨਹੀਂ ਨਾ ਆਈ, ਤੁਸੀਂ ਜਦੀ ਸਮਝ ਲਓ ਵੀ ਇੱਕ ਲਾਲ ਬੱਤੀ ਤੁਹਾਡੀ ਖੋਪੜੀ ਦੇ ਅੰਦਰ ਜਗ ਜਾਣੀ ਚਾਹੀਦੀ ਆ ਵੀ ਭਾਈ ਜੇ ਦੋ ਦਿਨ ਹੋਰ ਨਾ ਨਾ ਆਈ ਤਾਂ ਇਹਨੇ ਅੰਦਰੋਂ ਆਂਤੜੀਆਂ ਦੇ ਜਿਹੜੇ ਆਪਣੀ ਮਾਸਪੇਸ਼ੀਆਂ ਨੇ, ਇਹਨੇ ਉਹ ਨਾਲ ਖਿੱਚ ਕੇ ਮਿਊਕਸ ਦੇ ਨਾਲ ਆ ਜਾਣਾ।
ਜਾਣੀ ਜਾਣੀ। ਹੂੰ
ਤੇ ਅਸੀਂ ਲੋਕਾਂ ਦੇ ਜਿਹੜੇ ਚੰਗੇ ਫਿੱਟ ਅੱਸੀ ਕਿਲੋ ਚੁਰਾਸੀ ਕਿਲੋ ਵਜਨ ਸੀ, ਜਮਾਂ ਹੀ ਸੁੱਕ ਕੇ ਪੰਜਾਹ ਕਿਲੋ ਤੇ ਆ ਗਏ ਵਿਦਇਨ ਸਿਕਸਟੀ ਡੇਜ਼।
ਜੀ ਜੀ। ਤੇ ਫਿਰ ਇਹ ਇਹ ਕੀ ਚੀਜ਼ ਹੈਗੀ?
ਇਹ ਮਹਾਰਾਜਾ ਸ਼ਾਹੀ ਸ਼ਰਬਤ ਹੈ। ਜਿਨ੍ਹਾਂ ਲੋਕਾਂ ਨੂੰ ulcerative colitis, fatty liver grade three ਜਾਂ ਕਿਸੇ ਵੀ ਤਰ੍ਹਾਂ ਦੀ ਲਿਵਰ ਸੰਬੰਧਿਤ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈਗੀ ਆ, ਮੈਂ ਕਹਿੰਦਾ ਜੀ ਅਸੀਂ ਕਿਸੇ ਦੀ ਗੱਲ ਤਾਂ ਕੀ ਕਰ, ਸਾਨੂੰ ਆਪਦੇ ਆਪ ਨੂੰ ਜਿਹੜਾ ਇਸ ਨੁਕਤੇ ਦੇ ਉੱਤੇ ਭਰੋਸਾ, ਉਹ ਭਰੋਸਾ ਇਹ ਆ ਵੀ ਅਸੀਂ ਆਪ, ਸਾਡੀ ਪਰਿਵਾਰ, ਸਾਡੀ ਟੀਮ, ਸਾਡੇ ਜਿੰਨੇ ਨੇੜੇ ਤੇੜੇ ਦੇ ਛੋਟੇ ਬੱਚੇ ਨੇ, ਉਹ ਇਹਨਾਂ ਸਾਰਿਆਂ ਨੂੰ ਅਸੀਂ ਛੇ ਮਹੀਨੇ ਦੇ ਵਿੱਚ ਇੱਕ ਇੱਕ ਬੋਟਲ ਪੀ ਜਾਂਦੇ ਆ।
ਓਕੇ, ਹੂੰ, ਅੱਛਾ,
ਜੇ ਸਾਨੂੰ ਕੋਈ ਦਿੱਕਤ ਹੈ ਤਾਂ ਵੀ ਪੀਣੀ ਹੈ, ਨਹੀਂ ਦਿੱਕਤ ਤਾਂ ਵੀ ਪੀਣੀ ਆ, ਕਿਉਂਕਿ ਅੱਜ ਦਾ ਜਿਹੜਾ ਖਾਣ ਪਾਣ ਆ, ਅੱਜ ਦਾ ਜਿਹੜਾ ਲਾਈਫ ਸਟਾਈਲ ਆ, ਆਪਾਂ ਸਾਰਿਆਂ ਨੂੰ ਪਤਾ, ਚਾਹੇ ਉਹ vaid ਆ ਚਾਹੇ ਉਹ ਡਾਕਟਰ ਆ।
ਓਕੇ। ਉਹ ਸਾਨੂੰ ਪਤਾ ਹੀ ਹੈ ਅਸੀਂ ਕੀ ਖਾ ਰਹੇ ਹਾਂ।
ਜੇ ਡਾਕਟਰ ਨੇ ਤਾਂ ਡਾਕਟਰ ਵੀ ਅਸੀਂ ਦੇਖਿਆ ਹੀ ਸਾਡੇ ਤੋਂ ਇਹ ਚੀਜ਼ਾਂ ਲੈ ਕੇ ਜਾਂਦੇ ਆ, ਔਰ ਕਈ ਵੈਲ ਪਰਸਨੈਲਿਟੀਡ ਫਿਟਨੈਸ ਮਾਡਲ ਨੇ ਜਿਹੜੇ ਉਹ ਸਾਡੇ ਤੋਂ ਇਹ ਲੈ ਕੇ ਜਾਂਦੇ, ਬਾਡੀ ਬਿਲਡਰ ਸਾਡੇ ਤੋਂ ਲੈ ਕੇ ਜਾਂਦੇ ਆ।
ਇਹਦਾ ਮੁਕਾਬਲਾ ਕਰੇਗੀ?
ਇਹ ਚੀਜ਼ ਦੇਖੋ ਜੀ ਜਮਾਂ ਡਿਫਰੈਂਟ ਆ।
ਓਕੇ
ਇਹ ਚੀਜ਼ ਤੁਹਾਡੇ ਬਹੁਤ ਚੀਜ਼ਾਂ 'ਚ ਕੰਮ ਕਰੇਗੀ। ਇਹ ਟੋਟਲੀ ਲਿਵਰ ਵਾਸਤੇ ਆ, ਇਹ ਸਿਰਫ ਔਰ ਸਿਰਫ ਲਿਵਰ ਦੇ ਉੱਤੇ ਕੰਮ ਕਰਦੀ ਆ।
ਓਕੇ,
ਓਬਵੀਅਸਲੀ ਜਦੋਂ ਤੁਹਾਡਾ ਲਿਵਰ ਸਾਫ਼ ਆ, ਤੁਹਾਡਾ ਪੇਟ ਸਾਫ਼ ਆ, ਤੁਹਾਡੀ ਸਕਿਨ ਵੀ ਵਧੀਆ ਹੋ ਜਾਣੀ ਆ, ਤੁਹਾਡਾ ਵੈਸੇ ਹੀ ਸਰੀਰ ਹਲਕਾ ਹਲਕਾ ਰਹਿਣ ਲੱਗ ਜਾਣਾ ਜੀ।
ਹੂੰ, ਜੀ ਜੀ ਤੇ ਅੱਛਾ, ਇੱਕ ਵਾਰ ਹੋਰ ਇੱਕ ਸਵਾਲ ਹੈਗਾ ਜੀ, ਤੁਸੀਂ ਕਹਿ ਰਹੇ ਹੋ ਕਿ ਜਿਹੜੇ ਮਹਾਰਾਜਾ ਸ਼ਾਹੀ ਸ਼ਰਬਤ ਹੈਗਾ ਇਹਨੂੰ ਤੰਦਰੁਸਤ ਵੀ ਪੀ ਸਕਦੇ ਨੇ, ਜਿਹਨਾਂ ਨੂੰ ਲੀਵਰ ਦੀ ਦਿੱਕਤ ਹੈਗੀ ਉਹਨਾਂ ਤਾਂ ਪੀਣਾ ਹੀ ਹੈ। ਤੰਦਰੁਸਤ ਜਿਹੜਾ ਸ਼ਖਸ ਇਸ ਦਾ ਇਸਤੇਮਾਲ ਕਰੇਗਾ ਉਹਨੂੰ ਕੀ ਫਾਇਦੇ ਹੋਣ ਵਾਲੇ ਨੇ, ਦਿਖਣਗੇ ਕੋਈ ਫਾਇਦੇ ਉਹਨੂੰ?
ਮੈਂ ਕਹਿੰਦਾ ਜੀ ਜਿਹੜਾ ਸ਼ਖਸ ਬਿਲਕੁਲ ਤੰਦਰੁਸਤ ਹੈ, ਤੁਸੀਂ ਜ਼ਿਆਦਾ ਨਹੀਂ, ਇੱਕ ਬੋਟਲ ਨੂੰ ਦੋ ਮਹੀਨੇ ਦੇ ਅੰਦਰ ਯੂਜ਼ ਕਰੋ।
ਓਕੇ,
ਇੱਕ ਦਿਨ ਦਸ ਐਮ ਐਲ ਲੈ ਲਿਆ ਸਵੇਰੇ, ਦੋ ਦਿਨ ਛੱਡ ਦਿਓ, ਅਗਲੇ ਦਿਨ ਫੇਰ ਦਸ ਐਮ ਐਲ ਲੈ ਲਿਆ, ਦੋ ਦਿਨ ਛੱਡ ਦਿਓ। ਫਿਰ ਸਭ ਤੋਂ ਵੱਡੀ ਪ੍ਰੋਬਲਮ ਲੋਕਾਂ 'ਚ ਜਿਹੜੀ ਅਸੀਂ ਫੇਸ ਕੀਤੀ ਉਹ ਇਹ ਸੀ, ਅਸੀਂ ਆਰਡਰ ਕਰਨਾ ਚਾਹੁੰਦੇ ਹਾਂ, ਸਾਨੂੰ ਸਮਝ ਨਹੀਂ ਆਉਂਦੀ ਮਿਲੂ ਕਿੱਥੋਂ।
ਤਾਂ ਹੁਣ ਤਾਂ ਬੜਾ Amazon ਨੇ ਸਾਡੇ ਨਾਲ ਪਾਰਟਨਰਸ਼ਿਪ ਕੀਤੀ ਤੇ ਉਹ ਕਹਿੰਦੇ ਵੀ ਲੋਕਾਂ ਦੀ ਡਿਮਾਂਡ ਆ ਤੇ ਉਹ ਅਸੀਂ ਫੁੱਲਫਿਲ ਕਰਨਾ ਚਾਹੁੰਦੇ। ਸੋ ਤੁਸੀਂ Amazon ਦੇ ਉੱਤੇ, Google ਦੇ ਉੱਤੇ ਅਗਰ ਮਹਾਰਾਜਾ ਸ਼ਾਹੀ ਸ਼ਰਬਤ ਸਰਚ ਵੀ ਕਰਦੇ ਹੋ ਨਾ, ਤਾਂ ਸਭ ਤੋਂ ਉੱਪਰ ਇੱਕੋ ਹੀ ਚੀਜ਼ ਆਉਂਦੀ ਆ। ਔਰ ਇਸ ਪ੍ਰੋਡਕਟ ਨੇ, ਇਸ ਨੁਕਤੇ ਨੇ, ਇਸ ਫਾਰਮੂਲੇ ਨੇ ਸਾਡੀ ਇੰਨੀ ਕੁ ਇੱਜ਼ਤ ਬਣਾਈ ਹੈ ਜੀ, ਲੋਕ ਆਪ ਤਾਂ ਵਰਤ ਰਹੇ ਨੇ, ਅੱਗੇ ਦੀ ਅੱਗੇ ਹੋਰ ਲੋਕਾਂ ਨੂੰ ਰეკਮੈਂਡ ਕਰ ਰਹੇ ਨੇ ਵੀ ਭਾਈ ਤੈਨੂੰ ਆਹ ਦਿੱਕਤ ਸੀ ਨਾ, ਆ ਚੱਕ ਤੇਰੇ ਲਈ ਆ ਗਿਆ ਫਾਰਮੂਲਾ।
ਹੂੰ ਹੂੰ ਜੀ ਜੀ
ਸੋ ਇਹ ਬੜਾ ਕਾਰੀਗਰ ਫਾਰਮੂਲਾ ਰਿਹਾ ਸਾਡੇ ਲਈ।
ਜੀ ਬਹੁਤ ਬਹੁਤ ਸ਼ੁਕਰੀਆ ਯੋਧਾ ਜੀ ਸਾਰੀ ਗੱਲਬਾਤ ਦੇ ਲਈ। ਸੋ ਇਹ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾਈਆਂ ਨੇ, ਵਰਜਨ ਕੋਕੋਨਟ ਆਇਲ ਦਾ ਕਨਸੈਪਟ ਹੈਗਾ ਅੱਜ ਜਿਹੜਾ ਦਿੱਤਾ ਹੈ। ਯੋਧਾ ਜੀ ਦਾ ਕਹਿਣਾ ਹੈ ਕਿ ਅਗਰ ਆਪਣੇ ਤਲੀ ਦੇ ਉੱਤੇ ਇੱਕ ਚਮਚਾ ਇਸ ਵਰਜਨ ਕੋਕੋਨਟ ਆਇਲ ਦਾ ਅਸੀਂ ਰੱਖ ਕੇ ਤਲੀ ਦੇ ਉੱਤੇ ਇੱਕ ਚਮਚਾ ਪਾ ਕੇ ਇਹਨੂੰ ਜੀਭ ਦੇ ਨਾਲ ਚੱਟੀਏ, ਤਾਂ ਇਸ ਤੋਂ ਬਾਅਦ ਜਿਹੜੇ ਇਹਦੇ ਫਾਇਦੇ ਨੇ ਉਹ ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਨਜ਼ਰ ਆਉਣੇ ਸ਼ੁਰੂ ਹੋ ਜਾਣਗੇ। ਤੇ ਇੱਕ ਕੋਸਾ ਕੋਸਾ ਗੁਨਗੁਨਾ ਪਾਣੀ ਹੈਗਾ ਉਹ ਜ਼ਰੂਰ ਇੱਕ ਚਮਚੇ ਦੇ ਜਦੋਂ ਅਸੀਂ ਤਲੀ ਦੇ ਉੱਤੇ ਰੱਖਤਾ ਤੇ ਪੀਣਾ ਜ਼ਰੂਰ ਹੈ, ਔਰ ਪਾਣੀ ਦੀ ਮਿਕਦਾਰ ਹੈਗੀ ਆ ਉਹ ਥੋੜ੍ਹੀ ਤੁਸੀਂ ਲਗਾਤਾਰ ਵਧਾਉਂਦੇ ਰਹਿਣੀ ਹੈ ਇਹਦੇ ਪੀਣ ਤੋਂ ਬਾਅਦ। ਸੋ ਉਮੀਦ ਕਰਦੇ ਹਾਂ। ਜੀ ਜੀ ਕੀ ਕਹਿ ਰਹੇ ਹੋ?
ਇੱਕ ਛੋਟੀ ਚੀਜ਼ ਹੋਰ, ਜਿਨ੍ਹਾਂ ਲੋਕਾਂ ਨੂੰ ਵਾਲਾਂ ਸੰਬੰਧਿਤ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ, ਤੁਸੀਂ ਆਹ ਵਰਜਨ ਕੋਕੋਨਟ ਆਇਲ ਦੇ ਨਾਲ ਕੈਸਟਰ ਆਇਲ ਮਿਕਸ ਕਰ ਦਿਓ, ਅਰੰਡੀ ਦਾ ਤੇਲ, ਇਹਨੂੰ ਮਿਕਸ ਕਰ ਦਿਓ, ਲਗਾ ਕੇ ਰੋਜ਼ ਐਵਰੀ ਸਿੰਗਲ ਡੇ, ਮਸਲਣਾ ਨਹੀਂ ਹੈਗਾ, ਸਿਰਫ ਲਾ ਕੇ ਜਿਵੇਂ ਆਪਾਂ ਕਹਿੰਦੇ ਵੀ ਗਿੱਲਾ ਪੋਚਾ ਰੱਖਤਾ, ਗਿੱਲੇ ਪੋਚੇ ਵਾਂਗੂ ਆਪਦੀ ਦਾੜ੍ਹੀ ਤੇ ਆਪਦੇ ਵਾਲਾਂ ਤੇ ਛੱਡ ਦਿਓ, ਸੌਂ ਜਾਓ, ਸਵੇਰੇ ਉੱਠ ਕੇ ਧੋ ਦਿਓ।
ਜੀ। ਹੂੰ ਓਕੇ ਹੂੰ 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 ਓਕੇ
ਤੇ ਵਿਦਇਨ ਥਰਟੀ ਡੇਜ਼ ਤੁਹਾਡੇ ਪਰਿਵਾਰ ਵਾਲੇ ਕਹਿਣ ਲੱਗ ਜਾਣਗੇ ਵੀ ਹੇਅਰ ਟਰਾਂਸਪਲਾਂਟ ਤਾਂ ਨਹੀਂ ਕਰਾਉਣ ਲੱਗ ਗਿਆ। ਇਹ ਅਸੀਂ ਪ੍ਰੈਕਟੀਕਲ ਉਹ ਦੇਖਿਆ ਜੀ ਸੋਲੂਸ਼ਨ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸੋ ਯੋਧਾ ਜੀ ਨੇ ਵਿੱਚੋਂ ਦੱਸਿਆ ਕਿ ਕਿਸ ਤਰੀਕੇ ਨਾਲ ਇਹਦਾ ਅਸੀਂ ਅਰੰਡੀ ਦੇ ਤੇਲ ਨੂੰ ਮਿਕਸ ਕਰਕੇ ਆਪਣੇ ਵਾਲਾਂ ਨਾਲ ਵੀ ਇਹਦਾ ਇਸਤੇਮਾਲ ਹੈਗਾ ਜਿਹੜਾ ਚੰਗੇ ਕਰਨ ਵਾਸਤੇ ਉਹ ਕਰ ਸਕਦੇ ਹਾਂ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਏਗੀ। ਫਿਰ ਵੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਇੱਕ ਨੰਬਰ ਹੈਗਾ ਅਸੀਂ ਜੇਡੀ ayurveda ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਜੇਡੀ ayurveda ਦੀ ਜਿਹੜੀ ਟੀਮ ਹੈਗੀ ਹੈ, ਬੈਕ ਐਂਡ ਟੀਮ ਹੈਗੀ ਹੈ, ਉਹਦੇ ਨਾਲ ਰਾਬਤਾ ਕਰਕੇ ਆਪਣੇ ਦਿੱਕਤਾਂ ਪਰੇਸ਼ਾਨੀਆਂ ਉਹਦੇ ਨਾਲ ਸਾਂਝੀਆਂ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।